ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਵਿਖੇ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਕਰੀਬ ਦੋ ਹਜ਼ਾਰ ਕੁਇੰਟਲ ਫਸਲ ਆ ਚੁੱਕੀ ਹੈ ਤੇ ਇਸ ਦਾ ਵਪਾਰੀਆਂ ਵੱਲੋਂ ਭਾਅ ਅਠਾਈ ਸੌ ਤੋਂ ਲੈ ਕੇ ਚੌਂਤੀ ਸੌ ਚਾਲੀ ਰੁਪਏ ਪ੍ਰਤੀ ਕੁਇੰਟਲ ਲਗਾਇਆ ਜਾ ਚੁੱਕਾ ਹੈ। ਮੰਡੀ 'ਚ ਫਸਲ ਲਿਆਉਣ ਵਾਲੇ ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਉਦਾਸ ਦਿਖਾਈ ਦੇ ਰਹੇ ਨੇ, ਕਿਉਂਕਿ ਕਿਉਂਕਿ ਮੀਂਹਾਂ ਤੇ ਹੜ੍ਹਾਂ ਦੇ ਪਾਣੀ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਹੈ। ਫਸਲਾਂ ਦੇ ਝਾੜਾਂ ਤੇ ਵੀ ਇਸ ਦਾ ਸਿੱਧਾ ਅਸਰ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਹੈ। ਮੰਡੀ 'ਚ ਫਸਲ ਲਿਆਉਣ ਵਾਲੇ ਕਿਸਾਨਾਂ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅਸੀਂ ਪੰਦਰਾਂ ਸੌ ਨੌ ਬਾਸਮਤੀ ਲੈ ਕੇ ਆਏ ਜੀ। ਇਸ ਵਾਰ ਝਾੜ ਬਹੁਤ ਘੱਟ ਨੇ ਜੀ, ਕੁਆਲਿਟੀ ਦਾ ਵੀ ਫਰਕ ਹੈ।
ਰੀਜ਼ਨ ਕੀ ਹੈ ਜੀ?
ਰੀਜਨ ਇੱਕ ਤਾਂ ਇਹ ਜਿਹੜੀ ਪੰਦਰਾਂ ਸੌ ਨੌ ਹੈ, ਇਹ ਨੱਬੇ ਤੋਂ ਬਾਨਵੇਂ ਦਿਨ ਦੇ ਵਿੱਚ ਲਾਉਣ ਤੋਂ ਇਹਦੀ ਕਟਾਈ ਹੋ ਜਾਣੀ ਚਾਹੀਦੀ ਹੈ। ਬਰਸਾਤਾਂ ਕਰਕੇ, ਖੇਤ ਗਿੱਲਿਆਂ ਕਰਕੇ ਇਹ ਹਫਤਾ ਕਟਾਈ ਵਿੱਚ ਲੇਟ ਹੋ ਗਈ, ਜਿਹਦੇ ਕਰਕੇ ਇਹਦੀ ਕੁਆਲਿਟੀ ਦਾ ਥੋੜ੍ਹਾ ਜਿਹਾ ਫਰਕ ਪਿਆ। ਔਰ ਉਸ ਤੋਂ ਇਲਾਵਾ ਦੋ ਮਹੀਨੇ ਦੀ ਲਗਾਤਾਰ ਜੋ ਬਰਸਾਤ ਹੋ ਰਹੀ ਹੈ, ਉਸ ਦਾ ਇਸ ਦੇ ਝਾੜ 'ਤੇ ਬਹੁਤ ਜ਼ਿਆਦਾ ਅਸਰ ਪਿਆ। ਇਹ ਇਕੱਲੀ 'ਤੇ ਨਹੀਂ, ਜਿਹੜੀਆਂ ਹੋਰ ਵੀ ਇੱਕ ਸੌ ਛੱਬੀ ਹੋਰ ਵੀ ਜੀਰੀ ਵੱਢ ਹੋਣੀਆਂ ਵਰਾਇਟੀ ਹੋਣੀ, ਸਾਰੀਆਂ ਝਾੜ ਘਟਣਗੀਆਂ ਇਸ ਵਾਰ। ਜੀਰੀ ਦੀ ਫਸਲ ਸਾਰੀ ਝਾੜ ਘਟੂਗੀ ਤੇ ਮੰਨ ਕੇ ਚੱਲੋ ਸੱਤ ਅੱਠ ਕੁਆਂਟਲ ਕਿੱਲੇ ਦੀ ਇਹ ਘਟ ਰਹੀ ਹੈ। ਪੰਦਰਾਂ ਤੋਂ ਸਤਾਰਾਂ ਕੁਆਂਟਲ ਦੇ ਵਿੱਚ ਪੰਦਰਾਂ ਸੌ ਨੌ ਨਿਕਲ ਰਹੀ ਹੈ, ਜਿਹੜੀ ਕਿ ਚੌਵੀ ਤੋਂ ਪੱਚੀ ਕੁਆਂਟਲ ਅਸੀਂ ਹਰ ਸਾਲ ਕੱਢਦੇ ਹਾਂ।
ਇਹ ਜਿਹੜੀ ਇਸ ਵਾਰ ਰੇਟ ਕਿੰਨਾ ਕੁ ਮਿਲ ਰਿਹਾ ਤੁਹਾਨੂੰ ਜੀ?
ਰੇਟ ਉਹੀ ਲੱਗ ਰਿਹਾ ਜੀ, ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸਾਢੇ ਇਕੱਤੀ ਸੌ ਤੱਕ ਖੰਨਾ ਮੰਡੀ ਦਾ ਰੇਟ ਆ। ਸਾਡਾ ਇਕੱਤੀ ਸੌ ਚਾਲੀ ਰੁਪਏ ਰੇਟ ਲੱਗਿਆ ਅੱਜ।
ਆੜ੍ਹਤੀ ਐਸੋਸੀਏਸ਼ਨ ਖੰਨਾ ਦੇ ਪ੍ਰਧਾਨ ਹਰਬੰਸ ਸਿੰਘ ਨੇ ਦੱਸਿਆ ਕਿ ਵਪਾਰੀ ਪੰਜਾਬ ਤੋਂ ਇਲਾਵਾ ਦੂਜੇ ਸੂਬਿਆਂ ਚੋਂ ਵੀ ਆ ਰਹੇ ਨੇ ਤੇ ਆਉਣ ਵਾਲੇ ਹਫ਼ਤੇ ਦੌਰਾਨ ਪੂਰੀ ਮੰਡੀ ਫਸਲ ਨਾਲ ਭਰ ਜਾਵੇਗੀ।
ਹਾਂ, ਪਰਸੋਂ ਤੋਂ ਖੰਨਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਹੈ, ਪੰਦਰਾਂ ਸੌ ਨੌ ਵਰਾਇਟੀ ਹੈ, ਉਹ ਆਉਣ ਲੱਗ ਗਈ। ਕੱਲ੍ਹ ਤੱਕ ਇਹ ਲਗਭਗ ਦੋ ਹਜ਼ਾਰ ਕੁਇੰਟਲ ਮੰਡੀ 'ਚ ਪਹੁੰਚੀ ਹੈ ਅਤੇ ਇਹਦਾ ਭਾਅ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਚਾਲੀ ਤੱਕ ਵਿਕ ਰਹੀ ਹੈ ਅਤੇ ਵਰਾਇਟੀ ਵਧੀਆ ਹੈ ਅਤੇ ਖਰੀਦਦਾਰ ਵਪਾਰੀ ਆਉਣਾ ਸ਼ੁਰੂ ਹੋ ਗਿਆ। ਦੋ ਚਾਰ ਦਿਨ ਦੇ ਵਿੱਚ ਮੰਡੀ ਭਰ ਜੂਗੀ। ਮੈਨੂੰ ਉਮੀਦ ਹੈ ਵੀ ਇਹ ਜਿਹੜਾ ਭਾਅ ਇਹਦਾ ਲਗਭਗ ਪੈਂਤੀ ਛੱਤੀ ਸੌ ਰੁਪਈਆ ਹੋ ਜਾਊਗਾ ਅਤੇ ਪਿਛਲੀ ਵਾਰੀ ਇਹ ਵਿਕ ਚੌਂਤੀ ਪੈਂਤੀ ਸੌ ਵਿਕੀ ਸੀ, ਐਤਕੀ ਸੌ ਦੋ ਸੌ ਰੁਪਈਏ ਵੱਧੇ ਵਿਕੂਗੀ। ਅਤੇ ਖਰੀਦਦਾਰ ਵੱਲੋਂ ਖਰੀਦੀ ਹੋਈ ਜਿਹੜੀ ਫਸਲ ਹੈ, ਉਹਦਾ ਜਿਹੜੀ ਪੇਮੈਂਟ ਹੈ, ਉਹ ਕਿਸਾਨ ਨੂੰ ਜਲਦੀ ਤੋਂ ਜਲਦੀ ਦਿੱਤੀ ਜਾਊਗੀ। ਨੌਵੇਂ ਦਿਨ ਪੇਮੈਂਟ ਕਿਸਾਨ ਦੇ ਖਾਤੇ ਦੇ ਵਿੱਚ ਪੈ ਜਾਊਗੀ ਅਤੇ ਕਿਸੇ ਕਿਸਮ ਦੀ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਕਿਸਾਨ ਨੂੰ ਅਤੇ ਕਿਸੇ ਆੜ੍ਹਤੀਏ ਨੂੰ। ਉਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਝੋਨੇ ਦੀ ਫਸਲ ਦੀ ਖਰੀਦ ਹੈ, ਉਹ ਪੰਦਰਾਂ ਸਤੰਬਰ ਤੋਂ ਸ਼ੁਰੂ ਹੋ ਰਹੀ ਹੈ। ਮੈਂ ਪੰਜਾਬ ਸਰਕਾਰ ਵੱਲੋਂ ਅਤੇ ਆੜ੍ਹਤੀ ਭਰਾਵਾਂ ਵੱਲੋਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਦਾਣਾ ਦਾਣਾ ਕਿਸਾਨ ਦਾ ਨਾਲ ਚੱਕਿਆ ਜਾਊਗਾ। ਇੱਕ ਵੀ ਮਤਲਬ ਕਿਸੇ ਕਿਸਾਨ ਨੂੰ ਪੂਰੇ ਰੇਟ 'ਤੇ ਉਹਦੀ ਫਸਲ ਵਿਕੂਗੀ। ਐਮ ਐਸ ਪੀ ਜੋ ਰੇਟ ਹੈ, ਉਹਦੇ ਮੁਤਾਬਕ ਉਹਨੂੰ ਪੈਸੇ ਮਿਲਣਗੇ ਅਤੇ ਦੂਏ ਦੂਜੇ ਦਿਨ ਉਹਦੇ ਪੈਸੇ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪੈ ਜਾਊਗੀ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।